ਕੀ ਹਾਲ ਚਾਲ ਹੈ? ਠੀਕ ਹੈ ਸਾਰੇ? ਸਵਾਗਤ ਹੈ ਆਪਣੇ ਪੇਜ ਤੇ ਭੱਟੀ ਡੈਰੀ ਫਾਰਮ ਤੇ। ਅੱਜ ਆਪਾਂ ਦੱਸਾਂਗੇ ਜੀ ਆਪਣੇ ਰਾਤ ਨੂੰ ਆਪਣੇ ਨਾਲ ਕੀ ਹੋਇਆ। ਤੇ ਆਪਣੀ ਜਿਹੜੀ ਅੱਜ ਗਾਂ ਸੀਗੀ ਨਾ ਅੱਜ ਵਾਲੇ ਬਲੌਗ 'ਚ, ਤੇ ਆਪਣੀ ਗਾਂ ਪੰਦਰਾਂ ਕੁ ਦਿਨ ਰਹਿੰਦੇ ਆ ਸੂਣ ਵਾਲੇ। ਆਹ ਵੱਡੀ ਗਾਂ ਦੇ ਆ ਖੜੀ ਹੈ ਕਾਲੀ ਇੱਕ। ਤੇ ਇਹਦਾ ਆਪਾਂ ਬਈ ਰਾਤ ਨੂੰ ਗੇੜਾ ਆਪਾਂ ਫਾਰਮ 'ਚ ਜ਼ਰੂਰ ਮਾਰਦੇ ਹਾਂ ਉੱਠ ਕੇ, ਵੀ ਦੋ ਦੋ ਘੰਟਿਆਂ ਨੂੰ ਬਾਅਦ 'ਚੋਂ ਜਾਂ ਘੰਟੇ ਤੋਂ ਬਾਅਦ 'ਚੋਂ। ਤੇ ਆਪਾਂ ਦੇਖਿਆ ਤੇ ਇਹਨੂੰ ਰਾਤ ਨੂੰ ਦਰਦ ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਹੋ ਰਿਹਾ ਸੀ ਦਰਦ ਇਹਨੂੰ ਗਾਂ ਨੂੰ। ਬਸ ਕੁਛ ਖਾਧੇ ਪੀਤੇ ਨਾਲ ਹੀ ਹੋ ਜਾਂਦਾ, ਕੋਈ ਚੱਕਰ ਨਹੀਂ। ਤੇ ਆਪਾਂ ਨੂੰ ਰਾਤ ਨੂੰ ਉੱਠ ਕੇ ਫਿਰ ਆਪਾਂ ਰਾਤ ਨੂੰ ਇਹਨੇ ਇੰਜੈਕਸ਼ਨ ਲਾਏ ਹੈ ਅੱਜ। ਤੇ ਹੁਣ ਆਪਣੀ ਜਿਹੜੀ ਗਾਂ ਸੀਗੀ, ਫਿਰ ਆਪਾਂ ਅਸੀਂ ਅੱਧੇ ਘੰਟੇ ਬਾਅਦ, ਘੰਟੇ ਬਾਅਦ ਦੇਖਿਆ ਤੇ ਆਪਣੀ ਗਾਂ ਪ੍ਰੋਪਰ ਠੀਕ ਸੀਗੀ, ਆਰਾਮ ਨਾਲ ਬੈਠੀ ਸੀਗੀ ਤੇ ਗਾਲੇ ਲੱਗ ਗਈ ਸੀਗੀ। ਤੇ ਹੁਣ ਜਮਾਂ ਬਿਲਕੁਲ ਆਪਣੀ ਗਾਂ ਹੈਗੀ ਜਿਹੜੀ ਵਧੀਆ, ਉਹ ਜਮਾਂ ਠੀਕ ਹੈ। ਬਸ ਪੰਦਰਾਂ ਕੁ ਦਿਨ ਰਹਿ ਗਏ ਇਹਦੇ ਡਿਲੀਵਰੀ ਹੋਣ ਵਾਸਤੇ। ਜੇ ਆਪਾਂ ਇਹਨੂੰ ਇੰਜੈਕਸ਼ਨ ਨਾ ਲਾਏ ਹੁੰਦੇ ਹਨਾ, ਆਪਾਂ ਨਾ ਦੇਖੀ ਹੁੰਦੀ, ਤਾਂ ਇਹਦੇ ਦਰਦ ਇੰਨਾ ਜ਼ਿਆਦਾ ਕਾਫੀ ਹੋ ਰਿਹਾ ਸੀਗਾ ਕਿ ਉਹਨੇ ਬੱਚਾ ਸੁੱਟ ਜਾਣਾ ਸੀਗਾ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਰਾਤ ਨੂੰ ਜੇ ਜਿਹਦੇ ਰੱਖਿਆ ਫਾਰਮ, ਰਾਤ ਨੂੰ ਜ਼ਰੂਰ ਗੇੜਾ ਮਾਰਿਆ ਕਰੋ। ਤੇ ਆਪਣੀ ਵੀਡੀਓ ਕਿੱਦਾਂ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਣੇ ਵਧੀਆ ਤੋਂ ਵਧੀਆ ਚੰਗੀ ਆਪਦੀ ਵੀਡੀਓ ਪਹੁੰਚਦੀ ਰਹੂਗੀ। ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਨਾ। ਧੰਨਵਾਦ ਸਾਰਿਆਂ ਦਾ ਜੀ।